ਦਿਲ ਵਿੱਚ ਪਾ ਕੇ ਵੇਖ ਲਵੋ, ਹਾਸਾ ਠੱਠਾ ਦਿਲ ਵਿੱਚ ਪਾ ਕੇ ਵੇਖ ਲਵੋ, ਦੇਹੀ ਦੇ ਸਭ ਰੋਗ ਮਿਟਾ ਕੇ ਵੇਖ ਲਵੋ। ਅੱਖ ਬਚਾ ਕੇ ਧੌਣ ਘੁਮਾ ਕੇ ਵੇਖ ਲਵੋ, ਅੱਖ ਬਚਾ ਕੇ ਧੌਣ ਘੁਮਾ ਕੇ ਵੇਖ ਲਵੋ, ਨੈਣਾਂ ਰਾਹੀਂ ਬਾਤ ਸੁਣਾ ਕੇ ਵੇਖ ਲਵੋ। ਲੌਕਟ ਬਣ ਕੇ ਸੀਨੇ ਪੈਣਾ ਮਾਹੀ ਦੇ, ਲੌਕਟ ਬਣ ਕੇ ਸੀਨੇ ਪੈਣਾ ਮਾਹੀ ਦੇ, ਬੀਚ ਕਿਨਾਰੇ ਨਾਲ ਨਹਾ ਕੇ ਵੇਖ ਲਵੋ। ਝਾਂਜਰ ਬਣ ਕੇ ਪੈਰੀਂ ਪੈਣਾ ਸ਼ਾਨ ਬੜੀ, ਝਾਂਜਰ ਬਣ ਕੇ ਪੈਰੀਂ ਪੈਣਾ ਸ਼ਾਨ ਬੜੀ, ਉਸ ਦੀ ਰਗ ਰਗ ਨੂੰ ਛਣਕਾ ਕੇ ਵੇਖ ਲਵੋ। ਜਿਸ ਨੂੰ ਮਿਲਦੇ ਜ਼ਖਮ ਕਦੀ ਵੀ ਤੋਹਫੇ ਵਿੱਚ, ਜਿਸ ਨੂੰ ਮਿਲਦੇ ਜ਼ਖਮ ਕਦੀ ਵੀ ਤੋਹਫੇ ਵਿੱਚ, ਜ਼ਖਮਾਂ ਦਾ ਆਨੰਦ ਉਠਾ ਕੇ ਵੇਖ ਲਵੋ। ਮਕਤਾ ਜੀ, ਲੋਟੇ ਪਾਵੋ ਆਦਤ ਹਾਸੇ ਵੰਡਣ ਦੀ, ਲੋਟੇ ਪਾਵੋ ਆਦਤ ਹਾਸੇ ਵੰਡਣ ਦੀ, ਰੋਂਦੇ ਚਿਹਰੇ ਖੂਬ ਹਸਾ ਕੇ ਵੇਖ ਲਵੋ, ਰੋਂਦੇ ਚਿਹਰੇ ਖੂਬ ਹਸਾ ਕੇ ਵੇਖ ਲਵੋ। ਤੇ।